ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਬਾਈ ਜੀ ਇੱਕ ਨਵੀਂ ਵੀਡੀਓ ਲੈ ਕੇ। ਸੋ ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਪਿੰਡ ਝਾਮਪੁਰ, ਨੇੜੇ ਚੁੰਨੀ ਕਲਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ। ਤਿੰਨ ਵਿਸਵਿਆਂ ਦੇ ਵਿੱਚ ਇਹ ਘਰ ਬਣਿਆ ਹੋਇਆ, ਡੇਢ ਸੌ ਗਜ ਦੇ ਵਿੱਚ। ਸੋ ਘਰ ਦੇਖਾਂਗੇ ਆਪਾਂ, ਬਹੁਤ ਹੀ ਵਧੀਆ ਜਿਹੜਾ ਘਰ ਬਣਿਆ ਹੋਇਆ। ਪਰ ਉਸ ਤੋਂ ਪਹਿਲਾਂ ਜਿੰਨਾ ਵੀਰ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸਕਿਪ ਨਾ ਕਰਿਓ, ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਵੀਰ ਭਰਾ ਦਾ ਘਰ ਆ ਜਿਹੜਾ ਉਹ ਵੇਖ ਸਕੇ। ਸੋ ਤੁਹਾਡੇ ਸ਼ੇਅਰ ਕਰਨ ਦੇ ਨਾਲ ਬੜੀ ਮਦਦ ਹੁੰਦੀ ਹੈ। ਤੇ ਆਜੋ ਫਿਰ ਗੱਲ ਕਰਦੇ ਹਾਂ ਆਪਾਂ ਇਸ ਘਰ ਦੀ। ਤਾਂ ਪਿੰਡ ਝਾਮਪੁਰ ਆ ਜੀ, ਨੇੜੇ ਚੁੰਨੀ ਕਲਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਇਹ ਘਰ ਆ। ਬਹੁਤ ਸੋਹਣਾ ਬਣਿਆ ਹੋਇਆ, ਲੈਂਟਰ ਤੇ ਸਾਰਾ ਘਰ ਆ। ਤੁਸੀਂ ਦੇਖ ਸਕਦੇ ਹੋ ਸਟਾਰਟਿੰਗ ਤੇ ਲੈਟਰਿੰਗ ਬਾਥਰੂਮ ਜਿਹੜੇ ਆ ਬਣੇ ਹੋਏ ਆ, ਅੱਗੇ ਤੇ ਪਿੱਛੇ ਵਿਹੜਾ ਵੀ ਆ, ਦੋ ਕਮਰੇ ਆ। ਸੋ ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਸਾਫ਼ ਸੁਥਰਾ ਜਿਹੜਾ ਘਰ ਆ। ਲੈਟਰਿੰਗ ਬਾਥਰੂਮ ਦੇ ਵਿੱਚ ਵੀ ਜਿਹੜੀ ਆ ਟਾਇਲਸ ਦਾ ਕੰਮ ਜਿਹੜਾ ਉਹ ਹੋਇਆ ਵੀ ਆ। ਬਹੁਤ ਹੀ ਵਧੀਆ ਇਹ ਘਰ ਬਣਿਆ ਹੋਇਆ, ਤੁਸੀਂ ਦੇਖ ਕੇ ਖੁਦ ਵੀ ਅੰਦਾਜ਼ਾ ਲਗਾ ਸਕਦੇ ਹੋ। ਦੋ ਕਮਰੇ ਬਣੇ ਆ, ਇੱਕ ਵੱਡਾ ਹਾਲ ਹੈਗਾ, ਇੱਕ ਗੈਲਰੀ ਆ, ਦੋ ਬਾਥਰੂਮ ਆ। ਪਿੱਛੇ ਤੇ ਅੱਗੇ ਜਿਹੜਾ ਖੁੱਲ੍ਹਾ ਵਿਹੜਾ ਹੈਗਾ। ਸੋ ਬਹੁਤ ਹੀ ਸੋਹਣਾ ਘਰ ਲੈ ਕੇ ਤੁਹਾਡੇ ਵਾਸਤੇ ਆਏ ਆ। ਰੇਟ ਵੀ ਬਿਲਕੁਲ ਜਾਇਜ਼ ਹੈਗਾ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਗੱਲਬਾਤ। ਉਸ ਤੋਂ ਪਹਿਲਾਂ ਆਪਾਂ ਇਹ ਘਰ ਨੂੰ ਦੇਖੀਏ। ਸੋ ਬਹੁਤ ਹੀ ਸੋਹਣੇ ਰੂਮ ਆ ਜਿਹੜੇ ਬਣੇ ਹੋਏ ਆ, ਬਹੁਤ ਹੀ ਵਧੀਆ ਕੁਆਲਿਟੀ ਦਾ ਜਿਹੜਾ ਵਾਲਪੇਪਰ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ। ਲਾਲ ਲਕੀਰ ਦੇ ਅੰਦਰ ਹੈ ਘਰ, ਰਜਿਸਟਰੀ ਨਹੀਂ ਹੋ ਸਕਦੀ। ਸੋ ਆਮ ਹੀ ਆਪਾਂ ਪਿੰਡਾਂ ਦੇ ਵਿੱਚ ਦੇਖਦੇ ਹਾਂ ਕਿ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਲਾਲ ਲਕੀਰ ਵਾਲੇ ਘਰ ਜਿਹੜੇ ਆ ਉਹ ਹੁੰਦੇ ਆ। ਵੈਸੇ ਵੀ ਸਾਡੀ ਸੱਠ ਪਰਸੈਂਟ ਆਬਾਦੀ ਜਿਹੜੀ ਆ ਲਾਲ ਲਕੀਰ 'ਚ ਹੀ ਬੈਠੀ ਆ, ਕੋਈ ਡਰ ਨਹੀਂ ਹੁੰਦਾ। ਸੋ ਘਰ ਜਿਹੜੇ ਆ ਵਿਕਦੇ ਵੀ ਆ ਤੇ ਖਰੀਦੇ ਵੀ ਜਾਂਦੇ ਆ ਲਾਲ ਲਕੀਰ ਵਾਲੇ। ਸੋ ਇਨ ਫਿਊਚਰ ਜਿਹੜਾ ਲਾਲ ਲਕੀਰ ਦੀਆਂ ਰਜਿਸਟਰੀਆਂ ਵੀ ਹੋਣਗੀਆਂ, ਪਰ ਇਸ ਵੇਲੇ ਇਸ ਘਰ ਦੀ ਜਿਹੜੀ ਆ ਰਜਿਸਟਰੀ ਨਹੀਂ ਹੋ ਸਕਦੀ। ਸੋ ਰੇਟ ਦੀ ਗੱਲ ਕਰੀਏ ਤਾਂ ਬਿਲਕੁਲ ਜਾਇਜ਼ ਇਸ ਘਰ ਦਾ ਜਿਹੜਾ ਰੇਟ ਹੈਗਾ, ਤੁਸੀਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਬਹੁਤ ਹੀ ਸੋਹਣਾ ਜਿਹੜਾ ਇਹ ਘਰ ਬਣਿਆ ਹੋਇਆ। ਰੇਟ ਸਿਰਫ ਤੇਰਾਂ ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸਿਰਫ ਤੇਰਾਂ ਲੱਖ ਰੁਪਈਆ ਡਿਮਾਂਡ ਕੀਤੀ ਆ। ਬਹੁਤ ਹੀ ਸੋਹਣਾ ਇਹ ਘਰ ਬਣਿਆ ਹੋਇਆ, ਚਾਹੇ ਫਰਸ਼ ਦੀ ਗੱਲ ਕਰੀਏ, ਚਾਹੇ ਡੋਰ ਵਿੰਡੋ ਦੀ ਗੱਲ ਕਰੀਏ, ਤਾਂ ਚਾਹੇ ਵਾਲਪੇਪਰ ਦੀ ਗੱਲ ਕਰੀਏ, ਤਾਂ ਬਹੁਤ ਹੀ ਖੁੱਲ੍ਹਾ ਡੁੱਲਾ ਜਿਹੜਾ ਘਰ ਹੈਗਾ, ਰੋਸ਼ਨੀਦਾਰ ਆ, ਹਵਾਦਾਰ ਆ। ਪਿੱਛੇ ਵੀ ਕਾਫੀ ਖੁੱਲ੍ਹਾ ਜਿਹੜਾ ਵਿਹੜਾ ਹੈਗਾ ਤੇ ਅਗਲੇ ਪਾਸੇ ਵੀ ਆਪਾਂ ਦੇਖਿਆ, ਔਰ ਦੋ ਸੜਕਾਂ ਦੇ ਉੱਤੇ ਇਹ ਘਰ ਆ। ਸੋ ਬਹੁਤ ਹੀ ਸੋਹਣਾ ਇਹ ਘਰ ਬਣਿਆ ਹੋਇਆ, ਪਿੰਡ ਝਾਮਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਇਹ ਘਰ ਹੈਗਾ। ਜਿਸ ਵੀ ਵੀਰ ਭਰਾ ਨੇ ਇਸ ਘਰ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਘਰ ਨੂੰ ਖਰੀਦ ਸਕਦੇ ਹੋ। ਸੋ ਤੇਰਾਂ ਲੱਖ ਰੁਪਈਆ ਡਿਮਾਂਡ ਹੈ। ਬਾਕੀ ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ, ਸਮਾਂ ਇਜਾਜ਼ਤ ਨਹੀਂ ਦਿੰਦਾ, ਪਰ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ।